ਆਈ ਨੇ ਯਾਰ ਕੀ ਢੰਗ ਫੜਿਆ ਗਾ, ਬਸ ਰੋਣ ਧੋ ਕੇ ਜੇ ਕੇਕ ਕੱਟਦੇ ਹੋ। ਤੇ ਭਰਾਵਾ ਪੰਜ ਪੰਜ ਦੇ ਕੱਟਣ ਨਾਲੋਂ ਜੇ ਫਿਰ ਤੂੰ ਜ਼ਿਆਦਾ ਗਰੀਬ ਸੀ, ਤੂੰ ਕੋਈ ਘਰ 'ਚ ਕੋਈ ਚੀਜ਼ ਲਿਆਉਂਦਾ ਹੈਂ, ਨਾ ਕੱਟਦਾ। ਦੱਸ ਕਿਹੜਾ ਤੂੰ ਉਹ ਸੀਗਾ ਕੋਈ ਬਾਹਲੀ ਵੱਡੀ ਮਹਾਨ ਹਸਤੀ ਸੀ ਵੀ ਜੰਗ ਜੁੰਗ ਜਿੱਤੀ ਹੋਈ ਹੈਗੀ, ਠੀਕ ਆ। ਉਹੀ ਸਾਲੇ ਨੇ ਗੰਦ ਪਾ ਛੱਡਿਆ ਗਾ, ਮੇਰੀ ਦਿਹਾੜੀ ਨਹੀਂ ਲੱਗੀ, ਮੈਂ ਐਂ ਕਰਦਾ ਜੀ, ਮੈਂ ਐਂ ਕਰਦਾ। ਪਹਿਲੀ ਗੱਲ ਤਾਂ ਦਿਹਾੜੀ ਕਰਦੇ ਨੇ, ਹਰੇਕ ਹੀ ਕਰਦਾ ਨਾ, ਪਿੰਡਾਂ 'ਚ ਬਹੁਤ ਕਰਦੇ ਹੋਣਗੇ। ਅਤੇ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੋਈ ਵੀ ਤੇਰੇ ਵਾਂਗੂ ਉਹ ਕਰਦਾ ਹੋਊਗਾ। ਅਤੇ ਤੈਨੂੰ ਤਾਂ ਬਸ ਆਹ ਜਿਹੜੇ ਵਿਊ ਆਈ ਜਾਂਦੇ ਨੇ, ਆਹ ਰੋਟੀ ਡੋਲੀ ਸੀ, ਤੁਹਾਨੂੰ ਮੈਂ ਦਿਖਾਉਣਾ ਇਹਦੀ ਕਰਤੂਤ, ਠੀਕ ਆ। ਪਹਿਲੀ ਗੱਲ ਤਾਂ ਅੰਨ ਭਗਤ ਹੁੰਦਾ ਹੈ ਨਾ, ਅੰਨਦਾਤਾ ਹੁੰਦਾ ਗਾ, ਕੋਈ ਵੀ ਐਂ ਡੋਲਦਾ ਨਹੀਂ ਹੁੰਦਾ। ਆਹ ਦੇਖ ਲਓ, ਆਹ ਚੈੱਕ ਕਰਿਓ ਮਾੜਾ ਕੁ, ਆਪ ਹੀ ਖੰਡਿਆ ਕੇ ਸਾਰਾ ਕੁਛ, ਠੀਕ ਆ। ਐਂ ਤਾਂ ਨਾ ਤਾਂ ਡੱਬਾ ਇਸ ਲੋਟ 'ਤੇ ਡਿੱਗੇ, ਹੁਣ ਨੂੰ ਤੇਰਾ ਕੰਧ ਨਾਲ ਤਾਂ ਹੁੰਦਾ ਡੱਬਾ, ਠੀਕ ਆ। ਅਤੇ ਤੂੰ ਫੋਕੇ ਵਿਊ ਲੈਣ ਦੇ ਖਾਤਰ ਇਹ ਇਹ ਚੀਜ਼ ਤੋਂ ਨਾ ਤੂੰ ਸੱਚੀ ਤੈਨੂੰ ਇੱਕ ਦਿਨ ਤਰ ਜਿਹੜੇ ਤੂੰ ਲੋਕਾਂ ਨੂੰ ਢੰਗ ਕਰ ਕਰ ਦਿਖਾਉਂਦਾ, ਇਹ ਤੇਰੇ ਮੂਹਰੇ ਰਿਜ਼ਲਟ ਆਊਗਾ, ਠੀਕ ਹੈ। ਅਤੇ ਜੇ ਦਿਹਾੜੀ ਕਰਦਾ ਫਿਰ ਤੂੰ ਦਿਹਾੜੀ ਕਰ, ਤੂੰ ਤਾਂ ਪਾਈ ਤਾਂ ਤੂੰ ਵੀਡੀਓ ਜਾਂਦਾ। ਤੇਰਾ ਮਕਸਦ ਹੋਇਆ ਹੋਇਆ ਗਾ ਵੀ ਬਸ ਜੇ ਕੋਈ ਦੇਖ ਲੂਗਾ ਨਾਲ ਫਿਰ ਅਟੈਚ ਹੋ ਜਾਏਗਾ ਨਾ, ਵੀ ਮੈਨੂੰ ਗੂਗਲ ਪੇ ਖਾਤੇ 'ਚ ਪੈਸੇ ਆ ਜਾਣਗੇ। ਪਹਿਲੀ ਗੱਲ ਤਾਂ ਤੇਰੀ ਸ਼ਕਲ ਹੀ ਦੱਸੀ ਜਾਂਦੀ ਆ, ਠੀਕ ਹੈ। ਆਹ ਦੇਖ ਲਾ, ਆਹ ਕਣਕ ਖੰਡ ਦੀ ਪਹਿਲਾਂ ਤਾਂ ਮੈਨੂੰ ਦਿਖਾ ਦੇ। ਇਹ ਲੱਗਦੀ ਤਾਂ ਹੈ ਨਹੀਂ ਕਿਸੇ ਪਾਸੋਂ ਵੀ ਪਹਿਲਾਂ ਪੁਰਾਣੀ ਕੇਨੀ ਸੀ ਇਹ ਖੰਡ ਵਾਲੀ, ਹੈਂ। ਹੋਰ ਦੇਖ ਲਓ ਇਹਦੀਆਂ ਵੀਡੀਓ। ਆਹ ਇੱਕ ਮਿੰਟ, ਇੱਕ ਮਿੰਟ, ਆਹ ਦੇਖੋ, ਚੱਕ ਹੀ ਹੈ। ਤੁਸੀਂ ਤੁਹਾਨੂੰ ਮੈਂ ਇੱਕ ਚੀਜ਼ ਇਹਦੀ ਇੱਥੇ ਹੀ ਦਿਖਾਉਣਾ, ਆਹ ਆਹ ਐਸੇ ਵੀਡੀਓ ਨੂੰ ਦੇਖਿਓ, ਠੀਕ ਹੈ ਨਾ। ਦੇਖੀ ਹੈ ਉਹ ਕਿਵੇਂ ਇਹਨੇ ਖੰਡਿਆਈ ਹੈ ਆਪ ਆਪ ਦੇ ਆਪ। ਅੱਛਾ ਮੈਨੂੰ ਐਂ ਦੱਸ, ਅਤੇ ਆਹ ਰੋਟੀਆਂ ਵੇਲੇ ਤਾਂ ਤੇਰੇ ਕੋਲ ਡੱਬਾ ਡੱਬੇ 'ਚ ਪਾਉਣਾ ਹੈ ਨਹੀਂ, ਹੈ ਨਾ। ਜੇ ਤੂੰ ਇੱਦਾਂ ਰੋਟੀ ਲੈ ਕੇ ਗਿਆ ਸੀ ਉੱਥੇ ਤਾਂ ਡੱਬਾ ਡੱਬੇ 'ਚ ਪਾਉਣਾ ਨਹੀਂ ਸੀ ਪਾਇਆ, ਠੀਕ ਹੈ। ਅਤੇ ਇੱਥੇ ਦੇਖਿਓ ਮਾੜਾ ਕੁ ਜੀ, ਗਿਆ ਤਾਂ ਹੁਣ ਵੀ ਦਿਹਾੜੀ 'ਤੇ ਇੱਥੇ ਪੋਣਾ ਚੱਕੀ ਬੈਠਾ। ਸਾਰਾ ਇਹਨੇ ਝੂਠ ਬਣਾਇਆ ਸੀ, ਡੰਗ ਡੋਲਿਆ ਸੀਗਾ। ਇਹ ਆ ਜੀ ਆਨਲਾਈਨ ਮੰਗਤਾ, ਦੇਖ ਲਓ ਕੀ ਕੀ ਹਾਲ ਕਰਦਾ। ਭਰਾਵਾ ਸੱਚੀ ਇੱਕ ਦਿਨ ਤੂੰ ਆ ਅੰਨ ਭਗਤ ਹੈਗਾ, ਸੱਚੀ ਤਰਸੇਂਗਾ, ਤੂੰ ਢੰਗ ਕਰਨੋਂ ਹਟ ਜਾ। ਦਿਹਾੜੀ ਕਰਦਾ ਸਾਰੇ ਹੀ ਕਰਦੇ ਨੇ।
ਵਾਰੀ ਵਾਰੀ ਰੋਟੀ ਦਿਖਾਊ ਕੱਲੀ। ਕੋਈ ਵੀਡੀਓ ਦੇਖ ਲਿਓ। ਆ ਮਾੜਾ ਜਿਹਾ ਲਿਬੜ ਗਿਆ ਮੱਥੇ ਤੇ। ਪਹਿਲੀ ਗੱਲ ਤਾਂ ਮੈਨੂੰ ਐਂ ਦੱਸ, ਐਡਾ ਕੋਈ ਬੰਦਾ ਨਹੀਂ ਹੁੰਦਾ ਦਿਹਾੜੀ ਕੋਈ ਦੇਖ ਲਈ। ਹਾਂ, ਜੇ ਤਾਂ ਕੋਈ ਜ਼ਿਆਦਾ ਆਪਾਂ ਸੀਮੈਂਟ ਹੈ ਨਾ ਸੱਤ ਪਾਈ ਜਾਂਦੇ ਹਾਂ ਤਾਂ ਤਾਂ ਲੱਗ ਜਾਂਦਾ ਹੁੰਦਾ, ਉਹ ਵੀ ਨਹੀਂ ਛੇਤੀ ਛੇਤੀ ਕੱਪੜੇ ਲਿਬੜਨ ਦਿੰਦੇ ਜਿਵੇਂ ਤੈਂ ਲਿਬੜੇ ਨੇ। ਐਂ ਢੰਗ ਨਾ ਕਰਿਆ ਕਰੋ। ਇਹੋ ਜਿਹੇ ਲੋਕ ਨੇ ਜਿਹੜੇ ਨੇ ਤੈਨੂੰ ਫੋਲੋ ਕਰ ਛੱਡਿਆ ਨਾ। ਆਹ ਦੇਖ, ਤੁਹਾਨੂੰ ਦਿਖਾਵਾਂ ਇਹਦਾ। ਦੇਖ, ਦੋ ਲੱਖ ਇਹਦੇ ਫੋਲੋਅਰ ਹੋ ਰਹੇ ਹੈਗੇ। ਬਸ ਐਂ ਲੋਕਾਂ ਨੂੰ ਉਹ ਕਰੀ ਜਾਂਦਾ, ਬੇਵਕੂਫ ਬਣਾਈ ਜਾਂਦਾ। ਭਾਵੇਂ ਦਾਰੂ ਦਾ ਉਹ ਕਰੀ ਜਾਂਦਾ, ਕੀ ਜਵਾਕਾਂ ਨੂੰ ਸਿੱਖਿਆ ਦੇਣਗੇ ਇਹ? ਇਹੋ ਜਿਹਿਆਂ ਨੂੰ ਕਦੋਂ ਅਕਲ ਆਊਗੀ? ਜੇ ਚਾਰ ਪੈਸੇ ਆ ਗਏ ਭੈਣ ਦੇ ਪਹਿਲਾਂ ਰੋਂਦੇ ਹੁੰਦੇ ਹੋ। ਹੁਣ ਦੇਖੋ, ਆਹ ਦੇਖ ਲਓ, ਇਹ ਤੇ ਅੱਡੀ ਵੈਲ ਪੁਣਾ ਚੜਿਆ ਹੋਇਆ ਹੈਗਾ। ਧੰਨ ਆ ਮੇਰਾ ਮਾਲਕਾ।